ਮੇਰਾ ਨਾਮ ਜੀ ਰਘਵੀਰ ਸਿੰਘ, ਸਰਪੰਚ ਤਲਵੰਡੀ ਘੁੰਮਣ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ ਕੀ
ਅੱਜ ਇੱਦਾਂ ਜੀ, ਜਿਹੜੀ ਕੁਦਰਤੀ ਬਾਰਿਸ਼ ਪੈ ਰਹੀ ਹੈ, ਰੱਬ ਵੱਲੋਂ ਕਰੋਪੀ ਹੋ ਰਹੀ ਹੈ, ਉਹਦੇ ਕਰਕੇ ਸਾਡੇ ਪਿੰਡ ਦੇ ਕਾਫੀ ਘਰਾਂ 'ਚ ਪਾਣੀ ਆ ਗਿਆ ਸੀ। ਕੁਝ ਘਰ ਇੱਦਾਂ ਜਿਹਨਾਂ ਦੀਆਂ ਛੱਤਾਂ ਡਿੱਗ ਪਈਆਂ ਸੀ।
ਜੀ।
ਉਹਨਾਂ ਘਰਾਂ ਵਿੱਚ ਮੈਂ ਤੇ ਮੇਰੀ ਸਮੁੱਚੀ ਪੰਚਾਇਤ ਜਾ ਕੇ ਜੀ, ਸਾਡੇ ਸੂਬੇਦਾਰ ਨਾਨਕ ਜੀ ਨਾਲ ਸੀ, ਸਮੁੱਚੀ ਪੰਚਾਇਤ ਨਾਲ ਲੈ ਕੇ ਉਹਨਾਂ ਘਰਾਂ ਵਿੱਚ ਗਏ ਜੀ, ਮੌਕਾ ਵੇਖਿਆ। ਮੌਕੇ ਦੇ ਉੱਪਰ ਤਹਿਸੀਲ ਤਹਿਸੀਲਦਾਰ ਸਾਹਿਬ ਵੀ ਆਏ ਸੀ ਤੇ ਮਾਨਯੋਗ ਐਸਡੀਐਮ ਸਾਹਿਬ ਵੀ ਆਏ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਸੱਤਰ ਅੱਸੀ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਜੀ ਔਰ ਸੱਤਰ ਅੱਸੀ ਪਰਿਵਾਰਾਂ ਨੂੰ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਜੀ। ਔਰ ਮੌਕੇ ਤੇ ਜਾ ਕੇ ਜਿਹਦੇ ਪਰਿਵਾਰ ਨੂੰ ਲੋੜ ਸੀ ਮੈਡੀਸਨ ਦੀ, ਮੈਡੀਸਨ ਵੀ ਪ੍ਰੋਵਾਈਡ ਕੀਤੀ ਉਹਨਾਂ ਨੇ ਜੀ, ਤੇ ਤਾਂ ਜੋ ਕਿ ਜੋ ਵੀ ਕੁਦਰਤੀ ਇਹ ਕਰੋਪੀ ਆਈ ਹੈ, ਉਹਦੇ ਲੋਕਾਂ ਥੋੜ੍ਹੀ ਜਿਹੀ ਢਰਾਸ ਮਿਲ ਜਾਏ ਜੀ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਬੜਾ ਬੁਰਾ ਹਾਲ ਸੀ। ਉਹਨਾਂ ਨੂੰ ਰਾਸ਼ਨ ਤਰਪਾਲ ਦੀ ਸਖਤ ਜ਼ਰੂਰਤ ਸੀ ਜੀ। ਉਹ ਉਸੇ ਲੋੜ ਨੂੰ ਵੇਂਹਦੇ ਹੋਏ ਸਾਡੀ ਪੰਚਾਇਤ ਵੱਲੋਂ ਇਹ ਸਮੁੱਚਾ ਮਤਲਬ ਆਪਣੀ ਜੇਬ ਚੋਂ ਪੈਸੇ ਖਰਚ ਕੇ ਉਪਰਾਲਾ ਕੀਤਾ ਗਿਆ ਜੀ, ਤਾਂ ਜੋ ਕਿ ਗਰੀਬਾਂ ਨੂੰ ਉਹਨਾਂ ਦੀ ਜਿਹੜੀ ਬਣਦੀ ਸਹਾ- ਸਹਾਇਤਾ ਥੋੜ੍ਹੀ ਬਹੁਤੀ ਕੀਤੀ ਜਾਵੇ ਜੀ।
ਟੋਟਲ ਕਿੰਨੇ ਘਰ?
ਜਿਹੜੇ ਪੀੜਤ ਘਰ ਨੇ ਜੀ, ਉਹ ਕੋਈ ਸੱਠ ਪੈਂਹਠ ਘਰ ਹੈਗੇ ਨੇ ਸਾਡੇ ਪਿੰਡ ਦੇ ਜੀ, ਜਿਹਨਾਂ ਦੀ ਜ਼ਿਆਦਾ ਬੁਰੀ ਹਾਲਤ ਸੀ।
ਜੀ।
ਉਹ ਹਰ ਘਰ ਦੇ ਵਿੱਚ ਅਸੀਂ ਖੁਦ ਗਏ ਜੀ, ਸਾਡੇ ਨਾਲ ਤਹਿਸੀਲਦਾਰ ਸਾਹਿਬ ਗਏ ਆ, ਮੈਡਮ ਐਸਡੀਐਮ ਗਏ ਨੇ, ਸਾਡੀ ਸਮੁੱਚੀ ਪੰਚਾਇਤ ਗਈ ਆ। ਹਰ ਘਰ 'ਚ ਜਾ ਕੇ ਮੌਕਾ ਵੇਖਿਆ ਗਿਆ ਜੀ। ਉਹ ਗਰੀਬਾਂ ਮੇਰੇ ਤਾਂ ਇਹੀ ਲੋਕਾਂ ਨੂੰ ਬੇਨਤੀ ਹੈ ਵੀ ਜੋ ਕੁਦਰਤੀ ਕਹਿਰ ਹੋ ਰਿਹਾ ਨਾ, ਇਹਦੇ ਸਾਨੂੰ ਲੋੜ ਹੈ ਜੀ ਇਨਸਾਨੀਅਤ ਦਾ ਫਰਜ਼ ਨਿ- ਨਿਭਾਉਣ ਦੀ। ਪੰਚਾਇਤਾਂ, ਸਰਪੰਚ ਤੇ ਚਲੋ ਆਪਾਂ ਇੱਕ ਪਾਸੇ ਹੈਗੇ ਹੈਗੇ ਆ, ਉਹਦੇ ਨਾਲ ਸਾਨੂੰ ਇੱਕ ਇਨਸਾਨੀਅਤ ਦਾ ਫਰਜ਼ ਵੀ ਬਣਦਾ ਕਿ ਅਸੀਂ ਲੋਕਾਂ ਨੂੰ ਬਣਦੀ ਸਹਾਇਤਾ ਪਹੁੰਚਾਈਏ। ਜਿਨ੍ਹਾਂ ਨੂੰ ਲੋਕਾਂ ਨੂੰ ਲੋੜ ਹੈ, ਸੱਜੇ ਖੱਬੇ ਝਾਤੀ ਮਾਰੀਏ ਜੀ, ਉਹਨਾਂ ਨੂੰ ਰਾਸ਼ਨ, ਤਰਪਾਲਾਂ ਜਾਂ ਹੋਰ ਜੋ ਵੀ ਲੋੜ ਆ ਪਹੁੰਚਾਈ ਜਾਵੇ, ਤਾਂ ਕਿ ਜੋ ਗਰੀਬ ਲੋਕ ਲੋੜ ਅ, ਗਰੀਬ ਲੋਕ ਨੇ, ਉਹਨਾਂ ਨੂੰ ਬਣਦੀ ਮੁੱਢਲੀ ਸਹਾਇਤਾ ਪਹੁੰਚੀ ਜਾਵੇ। ਮੈਂ ਸਾਰੇ ਪੰਜਾਬ ਦੇ ਲੋਕ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਜਿਹਨੂੰ ਵੀ ਪਰਮਾਤਮਾ ਨੇ ਰੋਟੀ ਬਖਸ਼ਿਸ਼ ਕੀਤੀ ਹੈ, ਉਹ ਆਪਣੀ ਜੇਬ 'ਚ ਦਸਵੰਧ ਕੱਢ ਕੇ ਲੋਕਾਂ ਨੂੰ ਥੋੜ੍ਹੀ ਬਹੁਤੀ ਜ਼ਰੂਰ ਸਹਾਇਤਾ ਕਰੇ ਜੀ, ਤਾਂ ਜੋ ਲੋਕਾਂ ਨੂੰ ਥੋੜ੍ਹੀ ਬਹੁਤੀ ਢਰਾਸ ਮਿਲੇ ਜੀ।
ਮੈਨੂੰ ਕੱਲ੍ਹ ਸਾਨੂੰ ਮਤਲਬ ਸਰਪੰਚ ਸਾਹਿਬ ਦੇ ਥਰੂ ਪਤਾ ਲੱਗਿਆ ਸੀਗਾ ਵੀ ਪਿੰਡ ਵਿੱਚ ਲੋਕਾਂ ਦੇ ਕਈ ਘਰਾਂ ਦੇ ਨੇੜੇ ਪਾਣੀ ਆ ਗਿਆ ਜਾਂ ਕਈਆਂ ਦੇ ਘਰ ਟੁੱਕਣ ਲੱਗ ਗਏ, ਤੇ ਮੈਂ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਪਟਵਾਰੀ ਸਾਹਿਬ ਨੂੰ ਭੇਜਿਆ ਵੀ ਸਰਪੰਚ ਸਾਹਿਬ ਨਾਲ ਤਾਲਮੇਲ ਕਰੋ ਤੇ ਜਾ ਕੇ ਮੌਕਾ ਦੇਖੋ, ਫਿਰ ਮੈਨੂੰ ਰਿਪੋਰਟ ਦਿਓ। ਉਹ ਆਏ ਪਟਵਾਰੀ ਸਾਹਿਬ, ਸਾਡੇ ਮੌਕਾ ਦੇਖਿਆ ਤੇ ਮੈਨੂੰ ਰਿਪੋਰਟ ਕੀਤੀ। ਅੱਜ ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਦਾ ਅਸੀਂ ਲੱਗੇ ਹੋਏ ਹਾਂ, ਕੱਲੇ ਕੱਲੇ ਘਰ ਦਾ ਮੌਕਾ ਦੇਖਿਆ। ਉਹਨਾਂ ਨੂੰ ਮੌਕਾ ਦੇਖਣ ਤੋਂ ਬਾਅਦ ਜਿਨ੍ਹਾਂ ਕਿਸੇ ਨੂੰ ਰਾਸ਼ਨ ਦੀ ਲੋੜ ਸੀ, ਉਹ ਪੰਚਾਇਤ ਤੇ ਸਰਪੰਚ ਸਾਹਿਬ ਦੀ ਤੇ ਨੰਬਰਦਾਰ ਸਾਹਿਬ ਦੀ ਇਹ ਸਹਾਇਤਾ ਨਾਲ ਉਹਨਾਂ ਨੂੰ ਅਸੀਂ ਰਾਸ਼ਨ ਵੀ ਬਣਵਾਇਆ। ਤਰਪਾਲਾਂ ਵਾਲਿਆਂ ਨੂੰ ਪੰਚਾਇਤ ਦੀ ਹੈਲਪ ਨਾਲ ਤਰਪਾਲਾਂ ਵੀ ਦਵਾਈਆਂ ਨੇ। ਤੇ ਜਿਹੜੇ ਲੋਕ ਨੀਵੇਂ ਘਰਾਂ 'ਚ ਜਿੱਥੇ ਆਪਾਂ ਨੂੰ ਖਤਰਾ ਕਿ ਪਾਣੀ ਆ ਸਕਦਾ ਹੈ, ਉਹਨਾਂ ਵਾਸਤੇ ਸਰਪੰਚ ਸਾਹਿਬ ਨੇ ਉਰੇ ਇੰਤਜ਼ਾਮ ਕੀਤਾ। ਕੁਛ ਇਹਨਾਂ ਦੀਆਂ ਖਾਲੀ ਦੁਕਾਨਾਂ ਪਈਆਂ ਸੀ, ਕੁਛ ਮਕਾਨ ਪਏ ਸੀ, ਵੀ ਤੁਸੀਂ ਉਹਨਾਂ 'ਚ ਸ਼ਿਫਟ ਕਰ ਜਾਓ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਹੋਰ ਨਾ ਹੋਵੇ। ਬਾਕੀ ਜਿਨ੍ਹਾਂ ਦੇ ਘਰ ਟੁੱਕਰੇ ਸੀ, ਉਹਨਾਂ ਨੂੰ ਕਹਤਾ ਆਪਣੀਆਂ ਛੱਤਾਂ ਤੇ ਤਰਪਾਲਾਂ ਪਾ ਲਓ, ਜਾਂ ਜਿਹੜੇ ਝੁੰਗੀਆਂ ਵਾਲੇ ਸੀ ਉਹਨਾਂ ਨੂੰ ਕਹਤਾ ਆਪਣੇ ਝੁੰਗੀ ਦੇ ਉੱਪਰ ਆਪਣੇ ਤਰਪਾਲ ਪਾ ਲਓ ਤਾਂ ਕਿ ਬਚਾਓ ਹੋ ਸਕੇ ਪਾਣੀ ਤੋਂ, ਮਤਲਬ ਉੱਪਰੋਂ ਬਰਸਾਤ ਤੋਂ ਬਚਾਓ ਹੋ ਸਕੇ।
ਬਾਕੀ ਵੀ ਇਹੀ ਹੈ ਲੋਕਾਂ ਨੂੰ, ਜਿਵੇਂ ਉਰੇ ਪੰਚਾਇਤ ਪੂਰੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ, ਬਾਕੀ ਪਿੰਡਾਂ ਦੀਆਂ ਵੀ ਅਸੀਂ ਪੰਚਾਇਤਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਲੋਕ ਗਰੀਬ ਘਰਾਂ 'ਚ ਕਈਆਂ 'ਚ ਜਾਂ ਪਾਣੀ ਆ ਜਾਂਦਾ ਜਾਂ ਹੋਰ ਆ ਜਾਂਦਾ ਤੇ ਪ੍ਰਸ਼ਾਸਨ ਦੀ ਹੈਲਪ ਕਰੋ ਤੇ ਉਹਨਾਂ ਨੂੰ ਅਗਾਹ ਕਰੋ, ਜਾਗਰੂਕ ਕਰੋ। ਜਿੱਥੇ ਪਾਣੀ ਘਰ ਨੀਵੇਂ ਆ, ਉਹਨਾਂ ਲੋਕਾਂ ਨੂੰ ਮਤਲਬ ਉਹਨਾਂ ਘਰਾਂ 'ਚੋਂ ਕੱਢ ਕੇ ਤੇ ਉੱਚੀ ਥਾਂ ਤੇ ਕਿਤੇ ਹੋਰ ਜਗ੍ਹਾ ਪ੍ਰੋਵਾਈਡ ਕਰਵਾ ਕੇ, ਜਾਂ ਗੁਰਦੁਆਰਾ ਸਾਹਿਬ ਜਾਂ ਹੋਰ ਹੈ, ਜਿਹਨੂੰ ਰਾਸ਼ਨ ਦੀ ਲੋੜ ਹੈ ਉਹਨੂੰ ਰਾਸ਼ਨ ਪ੍ਰੋਵਾਈਡ ਕਰਵਾਓ, ਜਿਹਨੂੰ ਤਰਪਾਲ ਦੀ ਲੋੜ ਹੈ ਤਰਪਾਲ ਪ੍ਰੋਵਾਈਡ ਕਰਵਾਓ। ਬਾਕੀ ਪ੍ਰਸ਼ਾਸਨ ਵੀ ਤੁਹਾਡੇ ਮੋਢੇ ਨਾਲ ਮੋਢਾ, ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ, ਅੱਧੀ ਰਾਤ ਵੀ ਕਹੋਗੇ ਪ੍ਰਸ਼ਾਸਨ ਤੁਹਾਡੇ ਦਰਵਾਜ਼ੇ ਤੇ ਅੱਧੀ ਰਾਤ ਵੀ ਹਾਜ਼ਰ ਹੋਏਗਾ ਜੀ।